ਡੈਡੀ, ਚੰਗੀ ਤਰ੍ਹਾਂ ਪਤਾ ਜੀ, ਕਿਹੜਾ ਇੱਕ ਵਾਰੀ ਦੱਸਿਆ ਤੁਸੀਂ? ਜਦੋਂ ਮੈਂ 10ਵੀਂ ਕਰਕੇ ਨਾਨਕਿਆਂ ਤੋਂ ਮੁੜਿਆ, ਉਦੋਂ ਤੁਸੀਂ ਜਰਮਨ ਤੋਂ ਮੁੜੇ ਹੋ। ਲੈ ਉਦਣ ਤੋਂ ਲੈ ਕੇ ਹੁਣ ਤੱਕ ਹਰ ਰੋਜ਼ ਰਾਤ ਨੂੰ ਆਹੀ ਰਿਕਾਰਡ ਵੱਜਦਾ, ਕੁੜੀ ਕੂੰਜ ਵਰਗੀ।
ਓਏ ਕੂੰਜ ਦਿਆ ਕਾਵਾਂ, ਆਸ਼ਕੀ ਆ ਨਾ ਜਿਹੜੀ, ਉਹ ਪੁਲਿਸ ਦੀ ਰੇਡ ਵਾਂਗੂ ਹੋਣੀ ਚਾਹੀਦੀ ਆ, ਚੁੱਪ ਕੇ ਚੁੱਪ ਕੇ।
ਪਰ ਪਾਪਾ ਜੀ, ਮੈਂ ਤਾਂ ਜੀ ਹਲੇ ਵਨ ਸਾਈਡਡ ਜਿਹਾ ਮੈਚ ਖੇਡ ਰਿਹਾ। ਦੂਜੀ ਟੀਮ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਖੇਡ ਵੀ ਰਿਹਾ ਕਿ ਨਹੀਂ।
ਉਹ ਦੱਸੋ ਫਿਰ, ਪਤਾ ਲਵਾਓ। ਗੱਲ ਸੁਣ, ਇਸ਼ਕ, ਇਬਾਦਤ, ਈਮਾਨ, ਇਰਾਦਾ ਤੇ ਇੱਲਤ, ਇਹ ਹੌਸਲਾ ਮੰਗਦੇ ਨੇ। One thing more.
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਆਹ ਤਾਂ ਯਾਦ ਕਰਾਂ ਜੀ। ਇਸ਼ਕ, ਈਮਾਨ, ਇਬਾਦਤ, ਇਰਾਦਾ ਤੇ ਇੱਲਤ। ਕੀ ਮੰਗਦੇ ਨੇ?
ਹੌਸਲਾ ਮੰਗਦੇ ਨੇ।
ਹੌਸਲਾ ਮੰਗਦੇ। ਹਾਂਜੀ ਅੰਮੀ।
ਵੇ ਛੇਤੀ ਪੈ ਜਾ, ਸਵੇਰੇ ਮਾਮੇ ਵੱਲ ਵੀ ਜਾਣਾ ਹੈ।
ਚੰਗਾ ਮੰਮੀ, ਮੈਂ ਆਉਣਾ ਜੀ। ਚੰਗਾ ਮੰਮੀ, ਮੈਂ ਜਾਣਾ ਜੀ।
ਪੁੱਤ, ਤੇਰੇ ਮਾਮੇ ਹੁਣਾਂ ਨੂੰ ਕਹਿ ਦੀਂ ਅਸੀਂ 12 ਵਾਲੇ ਦਿਨ ਆਵਾਂਗੇ।
ਠੀਕ ਹੈ।
ਦਾਰੂ ਨਾ ਪੀਂ।
ਕੁੜੀ ਦਾਰੂ ਤੇ ਗਾਣਾ ਬੰਦਾ ਆਪਦੀ ਮਰਜ਼ੀ ਨਾਲ ਚੁਣਦਾ।
ਲੈ ਸੁਣ ਲੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ।